ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਹਿੰਦੇ ਨੇ ਜਿਹੜਾ ਰੱਬ ਦਾ ਫਕੀਰ ਹੁੰਦਾ ਹੈ ਉਹ ਕਿਸੇ ਹੋਰ ਜਗਿਆਸੂ ਨੂੰ ਵੀ ਫਕੀਰੀ ਦੇ ਲੜ ਲਾ ਦਿੰਦਾ ਹੈ। ਭਾਵ ਉਹ ਖੁਦ ਤਾਂ ਨਾਮ ਦੇ ਨਾਲ ਰੰਗਿਆ ਹੀ ਹੁੰਦਾ ਹੈ, ਕਿਸੇ ਹੋਰ ਜਗਿਆਸੂ ਜਿਹੜਾ ਕਿ ਇਸ ਮਾਰਗ ਦੇ ਉੱਤੇ ਤੁਰਨਾ ਚਾਹੁੰਦਾ ਹੈ ਉਸ ਨੂੰ ਵੀ ਨਾਮ ਦੇ ਰੰਗ ਵਿੱਚ ਓਤ-ਪੋਤ ਕਰ ਦਿੰਦਾ ਹੈ। ਭਾਈ ਵੀਰ ਸਿੰਘ ਜੀ ਦੀ ਇਹ ਅਵਸਥਾ ਸੀ ਕਿ ਉਹ ਹਰ ਵੇਲੇ ਨਾਮੀ ਰੰਗ ਦੇ ਵਿੱਚ ਰੱਜੇ ਰਹਿੰਦੇ ਸਨ, ਬਾਣੀ ਦੇ ਨਾਲ ਪ੍ਰੇਮ ਰੱਖਦੇ ਸਨ, ਗੁਰੂ ਨਾਨਕ ਪਾਤਸ਼ਾਹ ਦੇ ਆਵੇਸ਼ ਨੂੰ ਸਮਾਈ ਰੱਖਦੇ ਸਨ। ਗੁਰੂ ਗੁਰੂ ਉਹਨਾਂ ਦੀ ਆਤਮਿਕ ਖੁਰਾਕ ਬਣ ਚੁੱਕੀ ਸੀ। ਇਹ ਘਟਨਾ ਲਗਭਗ 1946 ਦੀ ਹੈ, ਜਦੋਂ ਆਪ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਟੀਕਾ ਕਰ ਰਹੇ ਸਨ। ਉਸ ਵਕਤ ਇੱਕ ਦਿਨ ਆਪ ਜੀ ਸੰਤ ਸੰਗਤ ਸਿੰਘ ਜੀ ਕਮਾਲੀਏ ਵਾਲੇ, ਜੋ ਕਿ ਬੜੇ ਉੱਚ ਕੋਟੀ ਦੇ ਮਹਾਂਪੁਰਖ ਹੋਏ ਹਨ, ਉਹਨਾਂ ਨਾਲ ਸੈਰ ਕਰ ਰਹੇ ਸਨ ਤੇ ਸੈਰ ਕਰਦਿਆਂ ਕਰਦਿਆਂ ਸੰਤ ਕਮਾਲੀਏ ਜੀ ਨਾਲ ਆਪ ਜੀ ਨੇ ਨਾਮ ਦੀ ਗੱਲ ਛੇੜ ਲਈ, ਜੋ ਕਿ ਆਪ ਜੀ ਨਾਲ ਬਹੁਤ ਪ੍ਰੇਮ ਭਾਵ ਰੱਖਦੇ ਸਨ। ਉਹਨਾਂ ਨਾਲ ਇਹ ਵਿਸ਼ਾ ਛੋਹਿਆ ਗਿਆ ਕਿ ਨਾਮ ਦੀ ਜਿਹੜੀ ਅਵਸਥਾ ਹੈ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਭਾਈ ਸਾਹਿਬ ਤੋਂ ਉਹ ਨਾਮ ਬਾਰੇ ਪੁੱਛਦੇ ਹਨ ਕਿ ਭਾਈ ਸਾਹਿਬ, ਤੁਹਾਨੂੰ ਨਾਮ ਕਿਸ ਤਰ੍ਹਾਂ ਦਾ ਸੁੱਖ ਦਿੰਦਾ ਹੈ, ਜਾਂ ਕੋਈ ਇਹੋ ਜਿਹਾ ਪਲ ਵੀ ਹੈ ਜਦੋਂ ਤੁਹਾਨੂੰ ਨਾਮ ਵਿਸਰ ਜਾਂਦਾ ਹੋਵੇ? ਗੁਰਮੁਖ ਪਿਆਰੇ ਕਦੇ ਵੀ ਆਪਦੇ ਮਨ ਦੀ ਜਿਹੜੀ ਸਥਿਤੀ ਹੈ ਉਹ ਬਾਹਰ ਜ਼ਾਹਰ ਨਹੀਂ ਕਰਦੇ। ਉਹ ਆਪਣੀ ਕਮਾਈ ਨੂੰ ਜਿੱਥੇ ਕੋਈ ਅਧਿਕਾਰੀ ਨਾ ਹੋਵੇ ਉੱਥੇ ਨਹੀਂ ਵੰਡਦੇ। ਪਰ ਜੇ ਅੱਗੋਂ ਵੀ ਕੋਈ ਗੁਰਮੁਖ ਪਿਆਰਾ ਉਸ ਨਾਮ ਦੇ ਪ੍ਰਸੰਗ ਨੂੰ ਸਮਝਣ ਵਾਲਾ ਹੋਵੇ, ਨਾਮ ਦੀ ਮਹਿਮਾ ਨੂੰ ਗਾਉਣ ਵਾਲਾ ਹੋਵੇ, ਤਾਂ ਉਹ ਇਸ ਨੂੰ ਸੇਵਾ ਸਮਝਦੇ ਹਨ। ਸੰਤ ਕਮਾਲੀਏ ਵਾਲੇ ਜੀ ਜਦੋਂ ਪੁੱਛਦੇ ਹਨ ਕਿ ਆਪ ਜੀ ਦੀ ਨਾਮ ਦੀ ਅਵਸਥਾ ਬਾਰੇ ਦੱਸੋ, ਤਾਂ ਭਾਈ ਵੀਰ ਸਿੰਘ ਜੀ ਕਹਿੰਦੇ ਹਨ, ਸੰਤ ਜੀ, ਨਾਮ ਦੀ ਇਸ ਤਰ੍ਹਾਂ ਦੀ ਅਵਸਥਾ ਹੈ, ਸਤਿਗੁਰੂ ਦੀ ਕਿਰਪਾ ਹੈ ਕਿ ਹੁਣ ਇੱਕ ਪਲ ਵੀ ਨਾਮ ਮੇਰੇ ਮਨ ਦੇ ਵਿੱਚੋਂ ਵਿਸਰਦਾ ਨਹੀਂ। ਜਿਸ ਤਰ੍ਹਾਂ ਕਿ ਗੁਰਬਾਣੀ ਦੇ ਵਿੱਚ ਦੱਸਿਆ ਹੈ, ਉਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦਕਾਮ। ਇਸ ਤਰ੍ਹਾਂ ਦੀ ਮੇਰੀ ਅਵਸਥਾ ਬਣ ਚੁੱਕੀ ਹੈ, ਮੈਨੂੰ ਨਾ ਤਾਂ ਜਾਗਦੇ ਨੂੰ ਨਾ ਹੀ ਸੁੱਤਿਆਂ ਪਿਆਂ ਇਹ ਨਾਮ ਵਿਸਰਦਾ ਹੈ। ਅੱਗੋਂ ਸੰਤ ਕਮਾਲੀਏ ਜੀ ਵਾਲੇ ਕਹਿੰਦੇ ਹਨ ਕਿ ਭਾਈ ਸਾਹਿਬ ਜੀ, ਸਖੋਪਤੀ ਅਵਸਥਾ ਦੇ ਵਿੱਚ ਤਾਂ ਇਨਸਾਨ ਨੂੰ ਆਪਣਾ ਆਪਾ ਭੁੱਲ ਜਾਂਦਾ ਹੈ, ਉਸ ਵਕਤ ਤੁਹਾਨੂੰ ਨਾਮ ਕਿਸ ਤਰ੍ਹਾਂ ਚੇਤੇ ਰਹਿੰਦਾ ਹੈ?
ਭਾਈ ਸਾਹਿਬ ਜੀ ਉਹਨਾਂ ਨੂੰ ਇੱਕ ਉਦਾਹਰਣ ਨਾਲ ਸਮਝਾਉਂਦੇ ਹਨ ਕਿ ਇਸ ਅਵਸਥਾ ਦੇ ਵਿੱਚ ਵੀ ਨਾਮ ਯਾਦ ਰਹਿ ਸਕਦਾ ਹੈ, ਸਤਿਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ। ਆਪ ਜੀ ਇਸ ਨੂੰ ਇਸ ਤਰ੍ਹਾਂ ਸਮਝੋ ਕਿ ਜਿਸ ਤਰ੍ਹਾਂ ਪੋਹ ਦਾ ਮਹੀਨਾ ਹੋਵੇ, ਅੱਧੀ ਰਾਤ ਹੋਵੇ, ਸਖੋਪਤੀ ਦੀ ਨੀਂਦ ਹੋਵੇ ਤੇ ਅਚਾਨਕ ਹੀ ਨਾਸਕਾਂ ਤੁਹਾਡੀਆਂ ਬੰਦ ਹੋ ਜਾਵਣ ਤਾਂ ਯਖਲਤ ਇਨਸਾਨ ਜਾਗ ਪੈਂਦਾ ਹੈ। ਭਾਵ ਜਦੋਂ ਵੀ ਨਾਮ ਦੇ ਵਿਸਰਨ ਦਾ ਸੰਕਲਪ ਵੀ ਸਾਡੇ ਮਨ ਦੇ ਵਿੱਚ ਆਵੇ ਤਾਂ ਸਾਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਸਾਡੀ ਮੌਤ ਹੋ ਰਹੀ ਹੈ, ਸਾਡੇ ਸਾਹ ਬੰਦ ਹੋ ਰਹੇ ਹਨ। ਤੇ ਭਾਈ ਸਾਹਿਬ ਕਹਿੰਦੇ ਕਿ ਮੇਰੀ ਇਸ ਤਰ੍ਹਾਂ ਦੀ ਪ੍ਰਤੀਤੀ ਬਣ ਚੁੱਕੀ ਹੈ ਕਿ ਜੇ ਕਦੀ ਅਜਿਹਾ ਵਾਕਿਆ ਵਾਪਰਨ ਵੀ ਲੱਗੇ ਤਾਂ ਮੈਂ ਅਚਾਨਕ ਹੀ ਜਾਗ ਜਾਂਦਾ ਹਾਂ। ਜਿਸ ਤਰ੍ਹਾਂ ਕਿ gurbani ਦੇ ਵਿੱਚ ਆਇਆ ਹੈ, ਆਖਾਂ ਜੀਵਾਂ ਵਿਸਰੈ ਮਰ ਜਾਓ। ਇਸ ਤਰ੍ਹਾਂ ਦੀ ਕਿਰਪਾ ਸਤਿਗੁਰੂ ਜੀ ਨੇ ਸਾਡੇ ਉੱਪਰ ਕੀਤੀ ਹੋਈ ਹੈ। ਅੱਜ ਦੇ ਇਸ ਪ੍ਰਸੰਗ ਦੁਆਰਾ ਅਸੀਂ ਸਮਝ ਸਕਦੇ ਹਾਂ ਕਿ ਨਾਮ ਕਿੰਨੀ ਮਹਾਨ ਤੇ ਅਮੋਲਕ ਸ਼ੈ ਹੈ, ਕਿੰਨੀ ਵੱਡੀ ਦਾਤ ਹੈ। ਇਸ ਦੇ ਲਈ ਹਮੇਸ਼ਾ ਹੀ ਅਸੀਂ ਬੇਨਤੀਆਂ ਕਰੀਏ, ਅਰਦਾਸਾਂ ਕਰੀਏ, ਸਤਿਗੁਰੂ ਜੀ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਮੁਆਫੀ ਬਖਸ਼ਣੀ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।